ਬਾਲੀਵੁੱਡ 'ਚ ਦਿਲ ਟੁੱਟ ਜਾਂਦਾ ਤਾਂ ਉਹ ਵੀ ਸ਼ਰਾਬ ਪੀਂਦਾ, ਵਿਆਹ ਰੱਖਦੇ ਆ ਤਾਂ ਉਹ ਵੀ ਸ਼ਰਾਬ ਪੀਂਦੇ ਆ। ਤਾਂ ਮੇਰਾ ਸਵਾਲ ਇਹ ਹੈ ਕਿ ਨਸ਼ਾ ਆਪਣੀ ਚੁਆਇਸ ਹੈ ਜਾਂ ਇਹ ਇੱਕ ਡਿਜ਼ੀਜ਼ ਹੈ?
ਨਸ਼ਾ ਇੱਕ ਕੁਝ ਕਾਰਨ ਕਰਕੇ ਨਸ਼ਾ ਪਹਿਲਾਂ ਚੁਆਇਸ ਬਣਦੀ ਹੈ। ਮਤਲਬ ਪਹਿਲਾਂ ਮੈਂ ਤੁਹਾਨੂੰ ਵਿੱਚ ਵਾਲੀ ਗੱਲ ਹਜੇ ਲੁਕੋ ਲੈਂਦੇ ਆ।
ਹੂੰ
ਤੁਸੀਂ ਕੋਈ ਚੁਆਇਸ ਕੀਤੀ ਡਿਊ ਟੂ ਸਮ ਰੀਜ਼ਨ, ਕੋਈ ਕਾਰਨ ਸੀਗਾ, ਉਹਦੇ ਕਰਕੇ ਤੁਸੀਂ ਇੱਕ ਵਾਰੀ ਚੂਜ਼ ਕਰ ਲਿਆ ਕਿ ਚੱਲ ਸ਼ਰਾਬ ਨਾਲ ਇਸ ਚੀਜ਼ ਨੂੰ ਕਵਰ ਕਰ ਲਈਏ ਜਾਂ ਚਿੱਟੇ ਨਾਲ ਕਰ ਲਈਏ, ਠੀਕ ਹੈ। ਆਫਟਰ that ਜਦ ਇੱਕ ਵਾਰੀ ਸਬਸਟੈਂਸ ਯੂਜ਼ ਕਰ ਲੈਂਦੇ ਆ ਤਾਂ ਉਹਦਾ ਕੁਝ ਆਪਣਾ ਵੀ ਕੈਮੀਕਲ ਇਫੈਕਟ ਹੈ ਤੁਹਾਡੇ ਬ੍ਰੇਨ ਦੇ ਉੱਤੇ, ਠੀਕ ਹੈ।
ਹੂੰ
ਉਹ ਜਦ ਤੁਹਾਡੇ ਬ੍ਰੇਨ ਤੇ ਕੋਈ ਇਫੈਕਟ ਕਰੇਗਾ, ਉਸ ਤੋਂ ਬਾਅਦ ਤੁਸੀਂ ਫਿਰ ਰੈਸ਼ਨਲ ਚੁਆਇਸ, ਸਹੀ ਚੁਆਇਸ ਲੈਣ ਦੇ ਕਾਬਿਲ ਹੀ ਨਹੀਂ ਬਚਦੇ।
ਹੂੰ
ਇਨੀਸ਼ੀਅਲੀ ਚੁਆਇਸ ਸੀਗੀ, ਬਾਅਦ ਚ ਚੁਆਇਸ ਉਹਨੇ ਤੁਹਾਡੀ ਚੁਆਇਸ ਹੱਥੋਂ ਖੋਹ ਲਈ, ਬਾਅਦ ਚ ਫਿਰ ਨਸ਼ਾ ਹੀ ਕੰਮ ਕਰੇਗਾ ਆਪਣਾ, ਫਿਰ ਉਹ ਆਪਣੇ ਵਰਗੀ ਚੀਜ਼ਾਂ ਨੂੰ ਹੋਰ ਭਾਲੇਗਾ।
ਹੂੰ
ਬ੍ਰੇਨ ਦੇ ਅੰਦਰ ਕੁਝ ਸਟਰਕਚਰਲ ਚੇਂਜਸ ਵੀ ਕਰ ਦੇਗਾ, ਕੁਝ ਬ੍ਰੇਨ ਦੇ ਜਿਹੜੇ ਰਿਵਾਰਡ ਕੈਮੀਕਲਸ ਹੈ ਉਹ ਉਹ ਉਹਨਾਂ ਅਸਰ ਨਹੀਂ ਕਰਨਗੇ, ਠੀਕ ਹੈ। ਤਾਂ ਤੁਹਾਨੂੰ ਹਰ ਵਾਰੀ ਨਸ਼ਾ ਚਾਹੀਦਾ ਹੋਊਗਾ ਛੋਟੀ ਮੋਟੀ ਖੁਸ਼ੀਆਂ ਵਾਸਤੇ, ਠੀਕ ਹੈ।
ਹੂੰ
ਇਸ ਕਰਕੇ ਪਹਿਲਾਂ ਜਿਹੜਾ ਰੀਜ਼ਨ ਹੈਗਾ ਇਨੀਸ਼ੀਅਲੀ ਚੁਆਇਸ ਲੈਣ ਤੋਂ ਪਹਿਲਾਂ, ਉਹ ਰੀਜ਼ਨ ਹੈਗਾ ਹਮੇਸ਼ਾ ਹੀ ਇੱਕੋ ਹੀ ਰੀਜ਼ਨ ਹੈ। ਤੁਸੀਂ ਚਾਹੇ ਛੱਤੀ ਸੌ ਵੈਰਾਈਟੀ ਦੇ ਰੀਜ਼ਨਸ ਲੋਕਾਂ ਨੂੰ ਪੁੱਛ ਲਓ, ਪੋਲੀਟੀਸ਼ੀਅਨਸ ਨੂੰ ਪੁੱਛ ਲਓ, ਹਰ ਕੋਈ ਆਪਣੀ ਇੰਟਰਪ੍ਰੀਟੇਸ਼ਨ ਦੇ ਹਿਸਾਬ ਨਾਲ ਰੀਜ਼ਨਸ ਦੱਸਦਾ ਹੈ। ਸਕੂਲੀ ਬੱਚਿਆਂ ਨੂੰ ਪੁੱਛ ਲਓ, ਆਮ ਜਨਤਾ ਨੂੰ ਪੁੱਛ ਲਓ, ਲੋਕ ਕਹਿੰਦੇ ਬੇਰੋਜ਼ਗਾਰੀ ਰੀਜ਼ਨ ਹੈ, ਠੀਕ ਹੈ। ਹਾਲਾਂਕਿ ਸਾਰੇ ਜਿਹੜੇ ਕੁਛ ਨਾ ਕੁਛ ਟਰੱਕ ਚਲਾ ਰਹੇ ਹੁੰਦੇ ਆ, ਸਾਰੇ ਫੀਮ ਭੁੱਕੀਆਂ ਚਿੱਟਾ ਸਾਰੇ ਲਾ ਰਹੇ ਹੁੰਦੇ ਆ, ਠੀਕ, ਕਿਤੋਂ ਤੋਂ ਪੈਸੇ ਲਿਆਂਦੇ ਹੀ ਆ ਉਹ। ਸਾਢੇ ਤਿੰਨ ਹਜ਼ਾਰ ਰੁਪਏ ਦਾ ਇੱਕ ਗ੍ਰਾਮ ਚਿੱਟਾ ਆਉਂਦਾ, ਠੀਕ ਹੈ। ਸਾਰੇ ਹੀ ਤਾਂ ਨਹੀਂ ਘਰ-ਬਾਰ ਵੇਚ ਰਹੇ, ਠੀਕ ਹੈ ਨਾ। ਸੋ ਆਲਰੇਡੀ ਇਹ ਚੀਜ਼ ਜਿਹੜੀ ਮਿਸਕਨਸੈਪਸ਼ਨਸ ਬਹੁਤ ਹੁੰਦੀਆਂ ਜਨਤਾ 'ਚ, ਪਰ ਮੈਂ ਉਹਦਾ ਸਾਰ ਐਜ਼ ਅ ਸਾਈਕੈਟ੍ਰਿਸਟ ਜਨਤਾ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਜਦ ਪਹਿਲੀ ਚੁਆਇਸ ਤੁਹਾਡੀ ਐਡਿਕਸ਼ਨ, ਜਦ ਪਹਿਲੀ ਵਾਰੀ ਤੁਸੀਂ ਚੁਆਇਸ ਲੈਂਦੇ ਹੋ ਕਿ ਚਲੋ ਨਸ਼ਾ ਕਰ ਲਈਏ, ਉਹਦਾ ਰੀਜ਼ਨ ਇਹ ਹੁੰਦਾ, ਲੁਕਿਆ ਹੋਇਆ reason due to any number of ਚੀਜ਼ਾਂ ਤੁਹਾਡੇ ਮਨ ਦੇ ਅੰਦਰ ਜਦ ਵੀ ਇਮੋਸ਼ਨਲ ਹੈਲਪਲੈਸਨੈਸ ਹੋਊਗੀ, ਜਦੋਂ ਵੀ ਤੁਸੀਂ ਭਾਵਨਾਤਮਕ ਤੌਰ ਤੇ ਅਸਹਾਏ ਮਹਿਸੂਸ ਕਰੋਗੇ ਕਿ ਉਸ ਭਾਵਨਾ ਨੂੰ, ਉਸ ਪਾਰਟਿਕੂਲਰ ਇਮੋਸ਼ਨਲ ਸਿਚੁਏਸ਼ਨ ਨੂੰ ਕਿਵੇਂ ਡੀਲ ਕਰਨਾ ਹੈ, ਚਾਹੇ ਉਹ ਖੁਸ਼ੀ ਦੀ ਹੋਵੇ, ਚਾਹੇ ਉਹ ਗਮੀ ਦੀ ਹੋਵੇ, ਚਾਹੇ ਕੋਈ ਤੁਹਾਨੂੰ ਡਾਂਟ ਦੇ, ਚਾਹੇ ਤੁਹਾਨੂੰ ਕੋਈ ਤੁਹਾਡੇ ਨਾਲ ਗੁੱਸੇ ਹੋ ਜਾਵੇ, ਤੁਸੀਂ ਇਰੀਟੇਟ ਹੋ, ਚਾਹੇ ਵਟਐਵਰ ਜੋ ਕੁਝ ਵੀ ਹੋਵੇ, ਜਾਂ ਇਵਨ ਬੇਰੋਜ਼ਗਾਰੀ ਵੀ, ਹਰ ਬੇਰੋਜ਼ਗਾਰ ਨਸ਼ੇੜੀ ਤਾਂ ਨਹੀਂ ਹੈਗਾ, ਠੀਕ ਹੈ ਨਾ।
ਹੂੰ
ਸੋ ਬੇਰੋਜ਼ਗਾਰੀ ਵੀ ਉਸ ਉਸੀ ਬੰਦੇ ਦੀ ਨਸ਼ਾ ਬਣਦੀ ਹੈ ਜਿਹਨੂੰ ਡੀਲ ਨਹੀਂ ਕਰਨਾ ਆ ਰਿਹਾ ਉਹਦੇ ਨਾਲ।
ਅੱਛਾ, ਨਸ਼ੇ ਦਾ ਜ਼ਿਕਰ ਤਾਂ ਰੀਹੈਬ 'ਚ ਜਾ ਕੇ ਨਸ਼ੇ ਤੋਂ ਛੁਟਕਾਰਾ ਹੋ ਸਕਦਾ? ਕਿੰਨਾ ਕੁ ਬੰਦਾ ਮੈਂਟਲੀ ਸਟਰੋਂਗ ਹੋ ਜਾਂਦਾ ਰੀਹੈਬ ਵਿੱਚ ਜਾ ਕੇ, ਜਾਂ ਮਨੋਵਿਗਿਆਨਿਕ ਤੌਰ ਤੇ ਬੰਦਾ ਕਿੰਨਾ ਸਟਰੋਂਗ ਹੁੰਦਾ ਜਾਂ ਕਿੰਨਾ ਟੁੱਟ ਜਾਂਦਾ ਉਹ ਇਸ ਸਥਿਤੀ 'ਚ?
ਜਿਹੜੇ ਰੀਹੈਬਸ ਮੈਂ ਦੇਖੇ ਆ ਅੱਜ ਤੱਕ, ਮਤਲਬ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਜ਼ਿਆਦਾਤਰ ਰੀਹੈਬਿਲਿਟੇਸ਼ਨ ਸੈਂਟਰਸ ਖੋਲੇ ਹੋਏ ਆ, ਰਿਕਵਰਡ ਐਡਿਕਟਸ ਨੇ, ਜਿਹੜੇ ਆਪ ਕਦੇ ਨਸ਼ਾ ਕਰਦੇ ਸੀ।
ਜਿਵੇਂ ਕਿ
ਜਿਵੇਂ ਕਿ ਬਹੁਤ ਸਾਰੇ ਹੈ ਜਿਹੜੇ ਧੱਕਾ ਜ਼ੋਰ ਜ਼ਬਰਦਸਤੀ ਨਾਲ ਮੀਡੀਆ 'ਚ ਵੀ ਆਉਂਦਾ ਜਿਵੇਂ, ਠੀਕ ਹੈ। ਜਿਹੜਾ ਬੰਦਾ ਆਪ ਐਡਿਕਟ ਹੈਗਾ ਉਹ ਸੋਚਦਾ ਕਿ ਵੀ ਮੇਰੇ ਤਰੀਕਿਆਂ ਨਾਲ ਹੀ ਮੈਂ ਲੋਕਾਂ ਨਾਲ ਡੀਲ ਕਰੂੰਗਾ, ਠੀਕ ਹੈ। ਉਹ ਆਪ ਛੱਡ ਚੁੱਕਿਆ। ਫੋਰ ਐਗਜ਼ਾਮਪਲ ਤੁਹਾਨੂੰ ਕੋਈ ਬਿਮਾਰੀ ਹੋ ਜਾਵੇ, ਤੁਹਾਨੂੰ ਜ਼ੁਕਾਮ ਹੋ ਗਿਆ, ਤੁਸੀਂ ਡਾਕਟਰ ਕੋਲੇ ਜਾਂਦੇ ਹੋ ਤਾਂ ਤੁਸੀਂ ਠੀਕ ਹੋ ਗਏ। ਕਿਆ ਤੁਸੀਂ ਹੋਰ ਕਿਸੇ ਨੂੰ ਜ਼ੁਕਾਮ ਹੋਇਆ ਹੋਵੇ ਤਾਂ ਤੁਸੀਂ ਉਹਨੂੰ ਇਹ ਕਹਿ ਸਕਦੇ ਹੋ ਕਿ ਹੁਣ ਤੂੰ ਡਾਕਟਰ ਕੋਲ ਨਾ ਜਾ, ਤੂੰ ਮੈਂ ਹੀ ਤੈਨੂੰ ਦੱਸ ਦਿੰਦਾ? ਉਹਦੇ ਟੋਟਕੇ ਕੋਈ ਕੰਮ ਨਹੀਂ ਆ ਸਕਦੇ, ਕਿਉਂਕਿ ਜਦ ਤੁਸੀਂ ਕੰਟਰੋਲਡ ਐਨਵਾਇਰਮੈਂਟ ਦੇ ਵਿੱਚ ਹੁੰਦੇ ਹੋ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਬੰਦ ਕਰ ਦਵਾਂ ਇਸ ਕਮਰੇ ਦੇ ਵਿੱਚ, ਠੀਕ ਹੈ, ਇੱਥੇ ਬੰਦ ਕਰਦਾ ਤੇ ਤੁਹਾਨੂੰ ਨਸ਼ਾ ਨਹੀਂ ਮਿਲੇਗਾ। ਤੇ ਮੈਂ ਤੁਹਾਨੂੰ ਕਹਾਂ ਕਿ ਹੁਣ ਜ਼ਬਰਦਸਤੀ ਸਵੇਰ ਤੋਂ ਸ਼ਾਮ ਤੱਕ ਕਹਿ ਕਿ ਵੀ ਮੈਂ ਨਸ਼ਾ ਨਹੀਂ ਕਰਾਂਗਾ, ਜਾਂ ਤੁਹਾਨੂੰ ਪਾਠ ਕਰਾਵਾਂ ਮੈਂ, ਜਾਂ ਤੁਹਾਨੂੰ ਹੋਰ ਕੋਈ ਇਹੋ ਜਿਹਾ ਕੰਮ ਤੇ ਲਾ ਦੇਵਾਂ, ਜਿਸ ਦਿਨ ਤੁਸੀਂ ਇੱਥੋਂ ਭੱਜੋਗੇ ਜਾਂ ਛੁੱਟੋਗੇ, ਉਸ ਦਿਨ ਜਾ ਕੇ ਤੁਸੀਂ ਪਹਿਲਾ ਕੰਮ ਉਹੀ ਕਰੋਗੇ ਜਿਹੜਾ ਤੁਸੀਂ ਕਰਦੇ।